ਪਹੁੰਚ ਗਿਆ ਸੰਗਰੂਰ ਤੇ ਅੱਜ ਡਰਾਈਵ ਮੈਂ ਕਰਕੇ ਆਈ ਗਾਇਸ, ਹਨਾ ਮੰਮਾ?
ਪਿੰਡ ਤੋਂ ਸੰਗਰੂਰ ਪਹੁੰਚੇ। ਗਾਇਜ਼, ਕੱਲ ਦਾ ਜਿਹੜਾ ਗੱਡੀ ਦਾ ਨੁਕਸਾਨ ਹੋਇਆ ਸੀ, ਤੁਹਾਨੂੰ ਦੱਸਿਆ ਸੀ ਨਾ, ਅਗਰ ਸਾਡੀ ਗੱਡੀ ਲੱਗ ਗਈ ਸੀ ਖੰਭੇ ਹਨ, ਉਹ ਖੰਭੇ ਦੋ ਹਨ, ਇੱਕ ਖੰਭਾ ਅੱਗੇ ਸੀ ਤੇ ਇੱਕ ਉਹਦੇ ਪਿੱਛੇ ਵੀ ਸੀ। ਅਸੀਂ ਅੱਗੇ ਵਾਲੇ ਨੂੰ ਤਾਂ ਵੇਂਦੇ ਰਹੇ।
ਓਹੋ ਪਾਪਾ ਜਾਓ ਯਾਰ, ਸਾਰਾ ਖਰਾਬ ਕਰਤਾ।
ਹਾਂ, ਕੀ ਗੱਲ ਹੋ ਗਈ?
ਮੈਂ ਕਹਿ ਰਹੀ ਹਾਂ ਕਿ ਗੱਡੀ ਮੈਂ ਚਲਾ ਕੇ ਆਈ, ਤੁਸੀਂ ਆ ਕੇ ਖਿੜਕੀ ਖੋਲਤੀ।
ਅੱਛਾ,
ਓਹੋ, ਉਧਰ ਵੜਨਾ
ਕੰਪਨੀ ਹੋ ਜੂਗਾ।
ਬਸ ਠੀਕ ਹੈ।
ਕਹਿੰਦਾ ਵੀ ਬਾਕੀ ਕਹਿੰਦਾ ਜੇ ਤਾਂ ਪੇਂਟ ਕਰਾਉਣਾ ਦੱਸੋ, ਨਹੀਂ ਤਾਂ ਆਪਣਾ ਕਹਿੰਦਾ
ਮੈਂ ਰੋਜ਼ ਹੀ ਰੋਜ਼ ਠੋਕ ਕੇ ਲਿਆਇਆ ਕਰੂੰਗਾ, ਤੁਸੀਂ ਬਸ ਤਿਆਰ ਰਿਹਾ ਕਰੋ। ਕਹਿ ਹੁਣ ਪਿੱਛੇ ਦੇਖ ਲਿਓ, ਹੁਣ ਵੀ ਉਹੀ ਇੱਟਾਂ ਤੇ ਚੜਾਤੀ।
ਆ ਸੀ ਆ ਗੱਡੀ।
ਵੇਖਿਆ, ਆਹੀ ਕੰਮ ਨਹੀਂ ਪਤਾ ਲੱਗਦਾ ਪਾਪਾ ਨੂੰ। ਹੁਣ ਮੇਰਾ ਫੋਨ ਵੀ ਵਾੜਦਾ ਸੀਟ ਥੱਲੇ, ਪਤਾ ਨਹੀਂ ਕਿੱਥੇ ਧਿਆਨ ਹੈ।
ਸਿੱਖ ਰਹੀ ਹਾਂ ਮੰਮਾ ਮੈਂ ਗੱਡੀ, ਕੋਈ ਨਾ।
ਫੋਨ ਦੱਸ ਇੱਥੇ ਵੜ ਗਿਆ ਯਾਰ, ਇੱਥੋਂ ਹੋਣਾ ਚਾਹੀਦਾ ਕੋਈ ਹੱਥ ਪਾਉਣ ਨੂੰ। ਦੱਸ, ਫੋਨ ਪਤਾ ਨਹੀਂ ਥੱਲੇ ਵੜ ਗਿਆ ਸੀਟ ਦੇ।
ਨਿਕਲ ਜੂਗਾ, ਦਮੂ ਦੇ ਥੱਲੇ ਚਲੇ ਜਾਣਾ ਦਮਨ ਇੱਥੇ ਚੱਕ
ਨਹੀਂ, ਉਹ ਦੇਖ ਤਾਰ ਕਿੱਥੇ ਪਿੱਛੇ ਕਿਹੜਾ ਨਿਕਲਣਾ।
ਹਾਏ ਓਏ, ਇੱਥੇ ਤਾਂ ਹੁਣ ਫਸ ਗਈ ਸੀ, ਮੰਮਾ ਨੇ ਸੀਟ ਪਿੱਛੇ ਕਰਤੀ।
ਹਾਏ ਯਾਰ, ਫੋਨ ਬੜੀ ਗਲਤ ਜਗ੍ਹਾ ਤੇ ਫਸ ਗਿਆ, ਨਿਕਲਣਾ ਹੀ ਨਹੀਂ ਇੱਥੋਂ।
ਪਰ ਤੁਸੀਂ ਚਲਾਓ ਗੱਡੀ, ਕੋਈ ਨਾ, ਫੋਨ ਤਾਂ ਨਿਕਲ ਜੂਗਾ।
ਨਿਕਲ ਜੂਗਾ।
ਫੋਨ ਤਾਂ ਵਾਧੂ ਆ ਜਾਣਗੇ।
ਉਹਨੇ 2 ਮਿੰਟ ਲਾਏ, ਕਹਿੰਦਾ ਉਹ ਪੱਤੀ ਜੀ ਮੁੜ ਗਈ, ਕਹਿੰਦਾ ਉਹ ਦੇਖੋ, ਫਿਰ ਉਹਨੂੰ ਹੱਥ ਨਾਲ ਫੜ ਕੇ ਖਿੱਚਤਾ। ਫਿਰ ਲਵਾ
ਚੰਗੀ ਜ਼ੋਰ ਦੀ। ਹੁਣ ਵੀ ਨਹੀਂ ਤੁਸੀਂ ਅਵਤਾਰ ਗਲਤੀ 90% ਤੁਹਾਡੀ, 10% ਚਲੋ ਮੰਨਨੀ ਮੈਂ।
ਦਮਨ ਮਾੜਾ ਜਿਹਾ ਨਾ ਯਾਰ ਸੀਟ ਇੱਥੇ ਸੈੱਟ ਕਰਨੀ ਪਊਗੀ।
ਹੁਣ 90% ਗਲਤੀ ਤੁਹਾਡੀ ਹੈ।
ਮੇਰੀ ਗਲਤੀ, ਉਹ ਤਾਂ ਮੈਂ ਮੰਨ ਗਿਆ ਮੇਰੀ ਗਲਤੀ ਹੈ, ਮੈਨੂੰ ਥੋੜਾ ਜਿਹਾ
ਹਾਂ, ਤੁਸੀਂ ਆ ਅੱਗੇ ਲਾਇਆ ਅਗਲੇ ਨੇ ਬੈਗ 'ਚ, ਇਹਦੇ 'ਚ ਪਹਿਲਾਂ ਹੀ ਗੱਡੀ ਟੂ ਟੂ ਕਰਨ ਲੱਗ ਪੈਂਦੀ, ਤੁਹਾਨੂੰ ਕੁਝ ਪਤਾ ਹੀ ਨਹੀਂ, ਸੁਣਦੇ ਨਹੀਂ ਤੁਸੀਂ।
ਜਦੋਂ ਧਿਆਨ ਕਿਤੇ ਹੋਰ ਹੋਵੇ ਨਾ, ਸੁਰਤ ਕਿਸੇ ਹੋਰ ਪਾਸੇ ਲੱਗੀ ਹੋਵੇ।
ਫਿਰ ਨਵੀਂ ਗੱਡੀ ਠੋਕੀ ਜਾਓ 24 ਘੰਟੇ, ਠੋਕ ਕੇ ਇੱਥੇ ਰੱਖੋ।
ਨਹੀਂ, ਸੁਰਤ ਕਿੱਥੇ ਲੱਗੀ ਸੀ?
ਸੁਰਤ ਲੱਗੀ ਰਹਿੰਦੀ ਦਫ਼ਤਰ 'ਚ, ਹੋਰ ਕਿੱਥੇ ਸੁਰਤ ਲੱਗਣੀ ਹੈ? ਲੈਪਟਾਪ 'ਚ, ਲੈਪਟਾਪ 'ਚ, ਲੈਪਟਾਪ ਕਿੱਥੇ ਆ ਤੁਹਾਡਾ?
ਸੈਕਿੰਡ ਵਾਈਫ ਚ।
ਹੈਂ,
ਹੈ ਸੀਗਾ।
ਪਿੰਡ ਛੱਡ ਆਏ।
ਮੈਂ ਕਿਹਾ ਲੈ ਬਈ, ਜਿਹੜੀ ਚੀਜ਼ ਤੋਂ ਡਰਦੇ ਸੀ ਉਹੀ ਕੰਮ ਹੋ ਜਾਣਾ। ਚਾਰਜਰ ਲਿਆਂਦਾ ਸੀ ਮੇਰਾ ਉਹ ਲੈਪਟਾਪ ਮੋਬਾਈਲ ਦਾ?
ਮੈਂ ਕੁਛ ਨਹੀਂ ਜੇ ਲਿਆਂਦਾ, ਮੇਰੇ ਆਸਰੇ ਨਾ ਰਿਓ। ਪਤਾ ਨਹੀਂ ਸਾਡੇ ਮਿਸਤਰੀ ਕਦੋਂ ਲੱਗਣੇ, ਲੱਗਣੇ ਕਿ ਨਹੀਂ ਲੱਗਣੇ, ਸਾਨੂੰ ਪਾਗਲ ਕਰ ਰੱਖਿਆ। ਹੁਣ ਮੇਰੀ ਤੇ ਸਲਾਹ ਚੇਂਜ ਹੋ ਰਹੀ ਹੈ, ਚੁੱਪ ਕਰਕੇ ਇੱਥੇ ਬੈਠੇ ਰਹੋ, ਨਾਲੇ ਉਤਾਰਨ ਨੂੰ ਔਖਾ ਰੋਜ਼ ਆਉਣਾ ਜਾਣਾ, ਇੰਨਾ ਦਿਮਾਗ ਖਰਾਬ ਹੋਇਆ ਪਿਆ।
ਲੈ, ਜਿਹੜਾ ਆਰਕੀਟੈਕਟ ਨੂੰ ਦਿਆ ਹਿਸਾਬ ਕਿਤਾਬ ਉਹ।
ਦੇ ਆਏ ਆਰਕੀਟੈਕਟ ਨੂੰ, ਕੋਈ ਨਾ ਬਣਵਾ ਲਾਂਗੇ। ਪਤਾ ਕੀ ਚੱਕਰ ਇਹ ਪੈ ਰਿਹਾ ਨਾ, ਉੱਥੇ ਸੈਟਿੰਗ ਆ ਰਹੀ ਨਾ ਇੱਥੇ, ਉੱਥੇ ਇੰਨਾ ਟੱਬਰ ਸੁੱਖ ਨਾਲ ਅੱਗੇ ਹੀ ਰਹਿ ਰਿਹਾ। ਇੱਕ ਸਾਡਾ ਬਾਥਰੂਮ ਹੈ, ਕਚਰ ਪਚਰ ਹੋਇਆ ਪਿਆ ਉੱਥੇ। ਲਓ ਜੀ, ਪਹੁੰਚ ਗਏ ਸੀ ਅਸੀਂ ਸੰਗਰੂਰ ਤੇ ਆਉਂਦਿਆਂ ਹੀ ਅਸੀਂ ਕਰਨ ਲੱਗ ਪਏ ਸਫਾਈਆਂ, ਕਿਉਂਕਿ ਹਨੇਰੀ ਮੀਂਹ ਕਰਕੇ ਨਾ ਬੜਾ ਗਾਹ ਪਿਆ ਹੋਇਆ ਸੀ ਤੇ ਮੈਂ ਕਿਹਾ ਸਫਾਈ ਸਫੂਈ ਕਰਦੇ ਆ। ਬਹੁਤ ਗਾਹ ਪਿਆ ਸੀ ਇੱਥੇ, ਕੂੜਾ ਰੱਖਿਆ ਸੀ ਤੇ ਕਿੰਨੇ ਦਿਨਾਂ ਦਾ ਕੂੜਾ ਪਿਆ ਸੀ ਸਾਰਾ, ਸਮੈਲ ਆਉਣ ਲੱਗ ਪਈ, ਕੂੜੇ ਵਾਲਾ ਵੀ ਨਹੀਂ ਆਇਆ। ਤੇ ਬਸ ਮੈਂ ਦਮੂ ਨੂੰ ਕਿਹਾ ਆਪਾਂ ਸਾਫ਼ ਕਰ ਲਈਏ। ਇੱਧਰ ਆਪਾਂ ਕੱਪੜੇ ਧੋ ਰਹੇ ਆ ਇੱਕ ਪਾਸੇ, ਇੱਧਰ ਵੀ ਮਾਰ ਲੈ, ਮਾਰਦੇ ਮਾਰਦੇ ਸਾਰੇ ਮਾਰ। ਕਿੰਨੇ ਦਿਨ ਹੋ ਗਏ ਪੁੱਤ ਕੂੜਾ ਪਏ ਨੂੰ? ਮਤਲਬ 6-7 ਦਿਨ ਹੋ ਗਏ ਨੇ। ਹੁਣ ਫੋਨ ਕੀਤਾ ਉਹਨੂੰ ਮੁੰਡੇ ਨੂੰ ਜਿਹੜਾ ਕੂੜਾ ਲੈ ਕੇ ਜਾਂਦਾ, ਕਹਿੰਦਾ ਕੱਲ੍ਹ ਨੂੰ ਆਵਾਂਗਾ।
ਪਾਣੀ ਵਿੱਚ ਸਰਫ ਸੁਰਫ ਫਿਰ।
ਸਰਫ ਨਹੀਂ ਆਈ ਹੋ ਜਾਣਾ, ਸਰਫ ਦੀ ਲੋੜ ਹੀ ਨਹੀਂ, ਆਈ ਹੋ ਜਾਣਾ। ਲਓ ਜੀ, ਅਸੀਂ ਸਫਾਈਆਂ ਵੀ ਕਰ ਆਏ, ਕੱਪੜੇ ਵੀ ਸੁੱਕਣੇ ਪਾਏ ਤੇ ਆਹ ਦੇਖੋ ਦਮਨ ਨੇ ਅੱਜ ਨਾ ਆਪਣੀ ਪੁਰਾਣੀ ਡਰੈਸ ਕੱਢੀ ਤੇ ਦਮਨ ਨੂੰ ਹੋ ਗਈ ਟਾਈਟ। ਦਮਨ ਕਹਿੰਦੀ ਮੰਮਾ ਟਾਈਟ ਹੋ ਗਈ, ਮੈਨੂੰ ਐਂ ਲੱਗਦਾ ਟਾਈਟ ਹੀ ਹੋ ਗਈ, ਮੈਂ ਮੋਟੀ ਨਹੀਂ ਹੋਈ ਕਹਿੰਦੀ।
ਇੰਨੀ ਵੀ ਨਹੀਂ ਟਾਈਟ ਹੋਈ, ਇੰਨੀ ਨਹੀਂ ਟਾਈਟ ਹੋਈ, ਪਹਿਲਾਂ ਤਾਂ ਛੋਟੀ ਲਿਆਂਦੀ ਸੀਗੀ।
ਛੋਟੀ ਲਿਆਂਦੀ। ਗੱਲਾਂ ਦੇਖ ਦਮਨ, ਇਹ ਤਾਂ ਮਨ ਸਮਝਾਉਣ ਵਾਲੀਆਂ ਗੱਲਾਂ ਨੇ।
ਆ ਪ੍ਰੈਸ ਨਹੀਂ ਕੀਤੀ, ਸੋਹਣੀ ਲੱਗੂਗੀ ਨਾ।
ਗਰਮੀ ਵਾਸਤੇ ਬਹੁਤ ਵਧੀਆ, ਘਰੇ ਜਿਵੇਂ ਮਰਜ਼ੀ ਪਾਓ ਆਰਾਮ ਨਾਲ, ਕਿ ਨਹੀਂ? ਓਹੋ, ਮੈਂ ਤਾਂ ਫੋਟੋ ਸ਼ੂਟ ਕਰ ਰਹੀ ਹਾਂ ਤੇਰਾ। ਬਹੁਤ ਸੋਹਣੀ, ਬਹੁਤ ਸੋਹਣੀ।
ਚੱਕੋ ਗਾਈਸ, ਆਪਾਂ ਕੱਪੜੇ ਵੀ ਧੋਤੇ ਵਾ ਤੇ ਸੁੱਕਣੇ ਵੀ ਪਾਤੇ ਵਾ, ਅੱਧੇ ਅੱਧੇ ਉਧਰ, ਤੇ ਧੁੱਪ ਕੜਾਕੇਦਾਰ ਲੱਗੀ ਵਾ। ਸਵੇਰੇ ਸਵੇਰੇ ਉਧਰ ਪਿੰਡ ਵਾਲੇ ਪਾਸੇ ਮੀਂਹ ਪੈਣ ਡਿਆ ਸੀ ਤੇ ਇੱਧਰ ਨਹੀਂ ਪੈ ਰਿਹਾ। ਮੌਸਮ ਇੱਥੇ ਧੁੱਪ ਵਾਲਾ ਵਾ। ਅੰਦਰ ਵੀ ਸਾਰਾ ਕੰਮ ਕੁਮ ਹਲੇ ਕੀਤਾ ਨਹੀਂ ਵੈਸੇ, ਬਟ ਕੀਤਾ ਹੋਇਆ, ਕਿਉਂਕਿ ਸੂਟਾਂ ਦਾ ਹੀ ਇਹ ਉਹ ਮਤਲਬ ਪਹਿਲਾਂ ਤਾਂ ਕੀਤਾ ਪਿਆ ਸੀਗਾ, ਬਟ ਫਿਰ ਜਦੋਂ ਅਸੀਂ ਆਏ ਉਦੋਂ ਖਰਾਬ ਹੋ ਗਿਆ ਸਾਰਾ।
ਮੈਂ ਤਾਂ ਪੈਣ ਲੱਗੀ, ਮੈਂ ਥੱਕ ਗਈ ਭਾਈ, ਇੱਥੇ ਵੀ ਇੰਨਾ ਕੰਮ, ਉੱਥੇ ਵੀ। ਮੈਂ ਆ ਕੇ ਇੱਥੇ ਕੱਪੜੇ ਵੀ ਧੋਤੇ ਸਾਰੇ, ਸਾਰੀਆਂ ਸਫਾਈਆਂ ਕਰਨ ਵਾਲੀਆਂ ਉਹ ਕੀਤੀਆਂ। ਨਹਾਉਣਾ ਮੇਰਾ ਹਜੇ ਜੀ ਨਹੀਂ ਕਰ ਰਿਹਾ, ਪਹਿਲਾਂ ਮੈਂ ਲੰਮੇ ਪੈ ਕੇ ਫਿਰ ਨਹਾਉਂਗੀ। ਦਵਾਈ ਖਾਧੀ, ਮੇਰਾ ਸਿਰ ਬੜਾ ਦੁਖ ਰਿਹਾ। ਤੇ ਮੈਂ ਤੇ ਦਮਨ ਨੇ ਸਾਰੇ ਸ਼ਾਮ ਨੂੰ ਵੀ ਕੰਮ ਕਰਨੇ ਆ। ਅਸੀਂ ਹੁਣ ਜਾਣਾ ਨਹੀਂ ਹਜੇ, 2 ਦਿਨ ਇੱਥੇ ਹੀ ਆ, ਸੰਡੇ ਨੂੰ ਸ਼ਾਮ ਨੂੰ ਜਾਵਾਂਗੇ, ਹਜੇ ਨਹੀਂ ਜਾਂਦੇ ਅਸੀਂ, ਕਿਉਂਕਿ ਇੱਧਰ ਵੀ ਕਾਫੀ ਕੰਮ ਨੇ, ਕੱਪੜੇ ਧੋਣ ਵਾਲੇ ਉਹ ਧੋਤੇ ਤੁਹਾਨੂੰ ਦਿਖਾਇਆ, ਤੇ ਹੁਣ ਕਾਫੀ ਕੰਮ ਨੇ, ਉਹ ਕਰ ਲਈਏ ਪਹਿਲਾਂ, ਫਿਰ ਦੇਖਦੇ ਹਾਂ। ਸੰਡੇ ਨੂੰ, ਕੱਲ੍ਹ ਨੂੰ ਸੰਡੇ ਨੂੰ ਸ਼ਾਮ ਨੂੰ ਚਲੇ ਜਾਵਾਂਗੇ, ਠੀਕ ਹੈ।
ਹੂੰ।
ਤੇ ਲਓ ਜੀ, ਕੰਮ ਅਸੀਂ ਕਰ ਲਿਆ ਸੀ ਸਾਰਾ ਤੇ ਬਸ ਆਹ ਕੰਮ ਰਹਿ ਗਿਆ ਸਾਡਾ ਕੱਪੜਿਆਂ ਦਾ, ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਸਾਡੇ ਜਿੰਨੇ ਭੈਣ ਭਰਾ ਨੇ ਸਾਡੇ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੋਣਾ, ਨਿਊਜ਼ ਤੁਸੀਂ ਸੁਣੀ ਹੋਣੀ ਕਿ ਜੰਗ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਤੇ ਬਹੁਤ ਬਹੁਤ ਮਤਲਬ ਵਧੀਆ ਲੱਗਾ, ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਕਿ ਇਹ ਜੰਗ ਜਿਹੜੀ ਖਤਮ ਹੋ ਗਈ ਹੈ, ਕਿਉਂਕਿ ਬੜੀ ਟੈਨਸ਼ਨ ਸੀ, ਇੱਕ ਟੈਨਸ਼ਨ ਅਲੱਗ ਹੀ ਬਣੀ ਪਈ ਸੀ ਕਿ ਪਤਾ ਨਹੀਂ ਕੀ ਹੋਣਾ, ਕਿਵੇਂ ਹੋਣਾ। ਉੱਧਰ ਵੀ ਆਪਣੇ ਭੈਣ ਭਰਾ ਨੇ, ਉਹਨਾਂ ਦਾ ਵੀ ਨੁਕਸਾਨ ਹੋਏਗਾ, ਇੱਧਰ ਵੀ ਆਪਣੇ ਭੈਣ ਭਰਾ ਨੇ, ਹਨਾ। ਤੇ ਸਾਰਿਆਂ ਨੂੰ ਇਹੀ ਹੈ ਕਿ ਅਸੀਂ ਤਾਂ ਅਰਦਾਸਾਂ ਕਰਦੇ ਰਹੇ ਸੀ ਸਾਰੇ ਜਾਣੇ ਕਿ ਸਾਰਾ ਕੁਝ ਠੀਕ ਠਾਕ ਹੋ ਜਾਏ, ਠੀਕ ਠਾਕ ਹੋ ਜਾਏ। ਤੇ ਚਲੋ ਜੀ, ਵਾਹਿਗੁਰੂ ਨੇ ਅਰਦਾਸ ਸੁਣੀ ਹੈ ਕਿ ਜੰਗ ਜਿਹੜੀ ਖਤਮ ਹੋਣ ਵਾਲੀ ਹੈ, ਮਤਲਬ ਹੋ ਹੀ ਗਈ ਇੱਕ ਤਰ੍ਹਾਂ ਦੀ। ਨਿਊਜ਼ ਆ ਰਹੀ ਸੀ ਕਿ ਹੋ ਗਈ, ਬੈਠ ਕੇ ਸਮਝੌਤਾ ਕਰਨਗੇ। ਤੇ ਆਪਾਂ ਤਾਂ ਇਹ ਕਹਿੰਦੇ ਹਾਂ ਕਿ ਇਹੋ ਜਿਹਾ ਦੁਬਾਰਾ ਟਾਈਮ ਕਦੇ ਨਾ ਆਵੇ, ਇਹੋ ਕਦੇ ਜੰਗਾਂ ਨਾ ਲੱਗਣ, ਕਦੇ ਲੜਾਈਆਂ ਨਾ ਹੋਣ, ਕਿਉਂਕਿ ਆਪਸ 'ਚ ਪਿਆਰ ਜਦੋਂ ਹੁੰਦਾ ਨਾ ਤਾਂ ਬੰਦਾ ਕਿਤੇ ਦਾ ਕਿਤੇ ਪਹੁੰਚ ਜਾਂਦਾ। ਤੇ ਐਵੇਂ ਹੀ ਆਪਣਾ ਪਾਕਿਸਤਾਨ ਜਿਹੜਾ ਉਹ ਵੀ ਆਪਣੇ ਭੈਣ ਭਰਾ ਬੈਠੇ ਨੇ ਤੇ ਇੱਧਰ ਵੀ ਆਪਣੇ ਭੈਣ ਭਰਾ ਨੇ, ਦੋਨੇ ਧਿਰਾਂ ਹਨਾ ਪਿਆਰ ਨਾਲ ਰਹਿਣ ਤੇ ਬਹੁਤ ਵਧੀਆ ਲੱਗਦਾ। ਤੇ ਜਦੋਂ ਇਹ ਖਬਰ ਸੁਣੀ ਨਾ ਮੈਨੂੰ ਬਹੁਤ ਖੁਸ਼ੀ ਹੋਈ, ਸੱਚੀ ਬਹੁਤ ਖੁਸ਼ੀ ਹੋਈ। ਆਪਣੇ ਭੈਣ ਭਰਾ ਜਿਹੜੇ ਖਾਸ ਕਰਕੇ ਆਪਣੇ ਫੌਜੀ ਵੀਰ ਜਿਹੜੇ ਬਾਰਡਰਾਂ 'ਤੇ ਬੈਠੇ ਨੇ, ਤੇ ਉਹ ਵੀ ਆਪਣੇ ਘਰਾਂ 'ਚ ਠੀਕ ਠਾਕ ਰਹਿਣ, ਆਪਣੇ ਪਰਿਵਾਰਾਂ 'ਚ ਖੁਸ਼ੀ ਖੁਸ਼ੀ ਆਉਣ। ਤੇ ਚਲੋ ਜੀ, ਇਹ ਆ ਕਿ ਇਹ ਖਬਰ ਸੁਣ ਕੇ ਨਾ, ਜਦੋਂ ਦੀ ਮੈਂ ਇਹ ਨਿਊਜ਼ ਸੁਣੀ ਹੈ ਮੈਨੂੰ ਬਹੁਤ ਖੁਸ਼ੀ ਹੋਈ। ਕੱਲ੍ਹ ਸ਼ਾਮ ਨੂੰ ਇਹ ਨਿਊਜ਼ ਆ ਗਈ ਸੀ। ਪਰ ਇੱਥੇ ਸੰਗਰੂਰ 'ਚ ਨਾ ਕੱਲ੍ਹ ਰਾਤੀ ਵੀ ਇਹਨਾਂ ਨੇ ਬਲੈਕ ਆਊਟ ਕੀਤਾ ਸੀ, ਉਦੋਂ ਪਹਿਲਾਂ ਨਿਊਜ਼ ਆ ਚੁੱਕੀ ਸੀ ਕਿ ਜੰਗ ਜਿਹੜੀ ਖਤਮ ਹੋ ਚੁੱਕੀ ਹੈ। ਫਿਰ ਵੀ ਚਲੋ ਕਿ ਆਪਣੇ ਜਿਹੜੀ ਸੇਫਟੀ ਉਹ ਰੱਖਣੀ ਜ਼ਰੂਰੀ ਹੈ। ਤੇ ਬਾਕੀ ਦੇਖਦੇ ਹਾਂ ਅੱਜ ਦਾ ਮਾਹੌਲ ਕੀ ਹੈ, ਬਣੇ ਰਹੋ ਤੁਸੀਂ ਵਲੌਗਾਂ ਦੇ ਵਿੱਚ, ਹਨਾ। ਤੇ ਤੁਸੀਂ ਵੀ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਉੱਧਰ ਮਾਹੌਲ ਕਿਵੇਂ ਆ, ਤੁਹਾਡੇ ਕੀ ਸੀਨ ਆ, ਕਿ ਜੰਗ ਦਾ ਕੀ ਹਿਸਾਬ ਕਿਤਾਬ ਆ, ਖਤਮ ਹੋ ਗਈ ਹੈ ਜਾਂ ਕਿਵੇਂ ਚੱਲ ਰਿਹਾ ਕੁਛ, ਜੋ ਵੀ ਹੈਗਾ ਸਾਰਾ ਕੁਝ ਦੱਸਿਓ। ਸੰਗਰੂਰ ਵੀ ਸਾਰਾ ਕੁਝ ਸਹੀ ਸੀ ਰਾਤ ਮਾਹੌਲ, ਹਨਾ, ਤੇ ਪਿੰਡ ਵੀ ਸਾਰਾ ਕੁਝ ਸਹੀ ਸੀ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ। ਆਪਣਾ ਅੰਮ੍ਰਿਤਸਰ, ਗੁਰਦਾਸਪੁਰ ਏਰੀਏ ਇੱਧਰ ਥੋੜ੍ਹਾ ਜਿਹਾ ਜ਼ਿਆਦਾ ਉਹ ਸੀ, ਫਿਰੋਜ਼ਪੁਰ ਹੋ ਗਿਆ, ਜਿਵੇਂ ਬਾਰਡਰ ਏਰੀਏ ਨਾਲ ਨਾਲ ਲੱਗਦੇ ਨੇ, ਹਨਾ, ਉੱਧਰ ਦਾ ਕੀ ਮਾਹੌਲ ਹੈ। ਤੇ ਆਪਣੇ ਭੈਣ ਭਰਾ ਉੱਥੋਂ ਕਾਫੀ ਜੁੜੇ ਹੋਏ ਨੇ, ਤੇ ਸਾਰੇ ਤੁਸੀਂ ਕਮੈਂਟ ਕਰਿਓ ਕਿ ਕਿਵੇਂ ਆ ਉੱਧਰ, ਤੇ ਅਰਦਾਸ ਕਰਿਓ ਕਿ ਅੱਗੇ ਤੋਂ ਇਹੋ ਜਿਹਾ ਟਾਈਮ ਨਾ ਆਏ, ਪਰਮਾਤਮਾ ਖੁਸ਼ੀਆਂ ਲੈ ਕੇ ਆਵੇ। ਜੀ ਆਪਾਂ ਨੇ ਕੱਪੜੇ ਕੁਪੜੇ ਧੋ ਲਏ ਸੀ, ਤੇ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਅਸੀਂ ਹੁਣ ਪਲਾਨਿੰਗ ਕਰਦੇ ਪਏ ਹਾਂ, ਜਿਵੇਂ ਅਸੀਂ ਪਲੈਨਿੰਗ ਕਰਦੇ ਪਏ ਹਾਂ ਕਿ ਅਸੀਂ ਪਿੰਡ ਜਾਣਾ, ਹਜੇ ਅਸੀਂ ਡਬਲ ਮਾਈਂਡਡ ਆ, ਕੋਈ ਸਲਾਹ ਨਹੀਂ ਹੈਗੀ ਸਾਡੀ, ਕਿਉਂਕਿ ਮਿਸਤਰੀ ਵੀ ਨਹੀਂ ਆ ਰਹੇ, ਤੇ ਹੁਣ ਤਾਂ ਮਤਲਬ ਦਿਲ ਹੀ ਨਹੀਂ ਕਰਨ ਡਿਆ ਕਿ ਜਾਈਏ ਕਿ ਨਾ ਜਾਈਏ, ਤਾਂ ਹਜੇ ਵੀ ਸਮਝ ਤੋਂ ਬਾਹਰ ਆ। ਪਰ ਫਿਰ ਵੀ ਅਸੀਂ ਥੋੜ੍ਹੇ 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 ਗੱਡੀ 'ਚ ਨਾ ਕੱਪੜੇ ਲਈ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇੱਧਰ ਅਲਮਾਰੀ ਮੈਂ ਸਾਰੀ ਖਾਲੀ ਕਰਤੀ ਹੈ, ਤੇ ਇਹ 'ਚੋਂ ਜਿਹੜੇ ਕਾਟਨ ਦੇ ਨੇ ਉਹ ਅਲੱਗ ਕਰ ਰਹੇ, ਜਿਹੜੇ ਪਾਉਣ ਵਾਲੇ ਨੇ, ਜਿਹੜੇ ਨਹੀਂ ਪਾਉਣ ਵਾਲੇ ਉਹ ਅਲੱਗ ਕਰ ਰਹੇ ਆ। ਲਿਫਾਫੇ ਭਰ ਭਰ ਕੇ ਰੱਖੀ ਜਾ ਰਿਹਾ। ਮੈਂ ਕਿਹਾ ਇੱਕ ਮਿੰਟ, ਗੇੜਾ ਤੇ ਲੱਗਦਾ ਹੀ ਹੈ, ਤੇ ਚਲੋ ਬੰਦਾ ਜਾਂਦਾ ਆਉਂਦਾ ਲੈ ਜਾਂਦਾ, ਫਿਰ ਜ਼ਰੂਰੀ ਤੇਲ ਫੂਕਣਾ, ਬਾਰ ਬਾਰ ਆਓ ਤੇ ਜਾਓ। ਤੇ ਅੱਜ ਮੈਂ ਸਾਰੇ ਕੱਪੜੇ ਕੱਢ ਲਏ ਨੇ, ਕੱਪੜੇ ਜਿਹੜੇ ਧੋਤੇ ਨੇ ਉਹ ਵੀ ਪਾ ਲਏ ਨੇ ਤੇ ਇਹ ਵੀ ਕੱਢ ਲਏ ਨੇ। ਬਾਕੀ ਕਾਫੀ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਕਿ ਤੁਸੀਂ ਪਿੰਡ ਘਰ ਪਾ ਰਹੇ ਹੋ, ਬਹੁਤ ਵਧੀਆ ਕਰ ਰਹੇ ਹੋ, ਪਿੰਡ ਘਰ ਪਾ ਰਹੇ ਹੋ, ਬਹੁਤ ਵਧੀਆ ਕਰ ਰਹੇ ਹੋ, ਹਨਾ। ਤੇ ਪਹਿਲਾਂ ਤਾਂ thank you ਸਾਰਿਆਂ ਦਾ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ, ਇੰਨੀ ਸਾਡੀ ਵੀਡੀਓ ਦੇਖਦੇ ਹੋ, ਹਨਾ, ਤੁਹਾਨੂੰ ਸਾਰਾ ਕੁਝ ਪਤਾ ਹੈ ਸਾਡੇ ਬਾਰੇ, ਤੇ ਬੜਾ ਵਧੀਆ ਲੱਗਦਾ ਤੇ ਸਾਨੂੰ ਐਪਰੀਸ਼ੀਏਟ ਕਰਦੇ ਹੋ। ਤੇ ਕੁਝ ਕੁ ਕਮੈਂਟ ਇਹ ਆਏ ਸੀ ਕਿ ਮੈਂ ਵੀਡੀਓ 'ਚ ਦੱਸਿਆ ਸੀ ਨਾ, ਜਿੱਥੇ ਦਮਨ ਕਹਿ ਰਹੀ ਸੀ ਕਿ ਮੰਮਾ ਇਹ ਫਰੰਟ ਘੱਟ ਏ, ਐਵੇਂ ਆ, 21 ਫੁੱਟ ਫਰੰਟ ਹੈ, ਹਨਾ, ਤੇ ਕੁਛ ਚਾਰ ਚੁਫੇਰੇ ਬਾਉਂਡਰੀ ਵੀ ਹੋ ਜਾਣੀ ਹੈ। ਤੇ ਕਾਫੀ ਕਮੈਂਟ ਸੀ, ਉਹ ਕਹਿੰਦੇ ਕਿ ਨਹੀਂ, 21 ਫੁੱਟ ਜਿਹੜਾ ਫਰੰਟ ਹੈ ਨਾ ਕਾਫੀ ਹੈ, ਜਦੋਂ ਬਣਦੀ ਹੈ ਨਾ ਚੀਜ਼ ਉਦੋਂ ਪਤਾ ਲੱਗਦਾ। ਤੇ ਬਾਕੀ ਅਸੀਂ ਤਾਂ ਉਹਨੂੰ ਦੇਖ ਕੇ ਕਹੀ ਜਾ ਰਹੇ ਹਾਂ ਕਿ 21 ਫੁੱਟ ਜਿਹੜਾ ਫਰੰਟ ਹੈ ਉਹ ਘੱਟ ਹੈ, ਜਦੋਂ ਬਣੇਗਾ ਫਿਰ ਪਤਾ ਲੱਗੇਗਾ। ਬਾਕੀ ਹਜੇ ਸਾਨੂੰ ਮਿਸਤਰੀ ਕੋਈ ਰਾਹ ਨਹੀਂ ਪਾ ਰਿਹਾ ਕਿ ਕਦੋਂ ਮਿਸਤਰੀ ਆਏਗਾ ਕਦੋਂ ਨਹੀਂ, ਕਿਉਂਕਿ ਮਿਸਤਰੀ ਦਾ ਕੰਮ ਕਾਫੀ ਜਗ੍ਹਾ ਚੱਲ ਰਿਹਾ ਤੇ ਉਹ ਵਿਚਾਰਾ ਬਿਜ਼ੀ ਹੈ, ਤੇ ਨਾ ਤੇ ਸਾਨੂੰ ਉਹ ਚੰਗੀ ਤਰ੍ਹਾਂ ਹਾਂ ਕਰ ਪਾ ਰਿਹਾ। ਉਹ ਕਹਿ ਦਿੰਦੇ ਨੇ ਇੱਕ ਦੋ ਦਿਨ ਤੱਕ ਆਉਂਦੇ ਹਾਂ, ਇੱਕ ਦੋ ਦਿਨ ਤੱਕ ਆਉਂਦੇ ਹਾਂ। ਤੇ ਬਸ ਜਦੋਂ ਵੀ ਘਰ ਦਾ ਕੰਮ ਸ਼ੁਰੂ ਹੋਏਗਾ, ਤੁਹਾਨੂੰ ਅਸੀਂ ਨਾਲ ਦੀ ਨਾਲ ਵਲੋਗਾਂ 'ਚ ਦਿਖਾਈ ਜਾਵਾਂਗੇ ਕਿ ਕਿਹੜਾ ਕੰਮ ਸਾਡਾ ਸ਼ੁਰੂ ਹੋ ਗਿਆ, ਕਿੱਥੋਂ ਸ਼ੁਰੂ ਹੋਣਾ, ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਹੋ ਰਿਹਾ। ਕਿਉਂਕਿ ਜਦੋਂ ਅਸੀਂ ਸਾਰਾ ਦੁੱਖ ਸੁੱਖ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਕਈ ਭੈਣ ਭਰਾ ਸਾਡੇ ਇੰਨੀਆਂ ਸੋਹਣੀਆਂ ਸਲਾਹਾਂ ਦੇ ਦਿੰਦੇ ਨੇ ਨਾ ਸਾਨੂੰ ਕਿ ਇੱਥੇ ਐਂ ਕਰ ਲਓ, ਇੱਥੇ ਐਂ ਕਰ ਲਓ। ਕਈ ਚੀਜ਼ਾਂ ਦਾ ਸਾਨੂੰ ਨਹੀਂ ਪਤਾ ਹੁੰਦਾ, ਤੇ ਜਦੋਂ ਦੱਸਦੇ ਨੇ ਫਿਰ ਸਾਨੂੰ ਥੋੜ੍ਹਾ ਜਿਹਾ ਆਈਡੀਆ ਵੀ ਮਿਲ ਜਾਂਦਾ ਤੇ ਨਾਲੇ ਸਾਨੂੰ ਵਧੀਆ ਵੀ ਲੱਗਦਾ। ਮੈਂ ਨਹੀਂ, ਸਾਨੂੰ ਇੰਨਾ ਮਾਣ ਮਹਿਸੂਸ ਹੁੰਦਾ ਨਾ ਸਾਡੇ ਨਾਲ ਤੁਸੀਂ ਜੁੜੇ ਹੋਏ ਹੋ, ਜਿਹੜੇ ਸਾਡੇ ਸ਼ੁਰੂ ਤੋਂ ਜੁੜੇ ਹੋਏ ਨੇ। ਮੈਨੂੰ ਲੱਗਦਾ ਮੈਨੂੰ ਤੇ ਕਾਫੀ ਟਾਈਮ ਹੋ ਗਿਆ ਵਲੌਗ ਬਣਾਉਂਦੇ, ਉਸ ਤੋਂ ਬਾਅਦ ਅਮਨ ਨੇ ਚੈਨਲ ਬਣਾਇਆ ਸੀ, ਮੈਨੂੰ ਤਾਂ ਬਹੁਤ ਟਾਈਮ ਹੋ ਗਿਆ। ਤੇ ਉਦੋਂ ਦੇ ਸਾਡੇ ਨਾਲ ਕੁਝ ਭੈਣ ਭਰਾ ਜੁੜੇ ਹੋਏ ਨੇ ਜਿਹੜੇ ਅੱਜ ਵੀ ਸਾਡੇ ਨਾਲ ਨੇ ਤੇ ਹਮੇਸ਼ਾ ਸਾਡੇ ਨਾਲ ਰਹਿਣਗੇ। ਤੇ ਮੈਂ ਉਹਨਾਂ ਦਾ ਦਿਲੋਂ thank you ਕਰਦੀ ਹਾਂ ਕਿ ਤੁਸੀਂ ਸਾਨੂੰ ਐਵੇਂ ਹੀ ਪਿਆਰ ਕਰਦੇ ਰਹੋ ਤੇ ਐਵੇਂ ਹੀ ਸਾਨੂੰ ਸਲਾਹ ਦਿੰਦੇ ਰਿਹਾ ਕਰੋ ਕਿ ਇੱਥੇ ਆਹ ਕੰਮ ਕਰਨਾ, ਇੱਥੇ ਆਹ ਕਰਨਾ, ਠੀਕ ਹੈ ਜੀ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਤੁਹਾਨੂੰ ਦੱਸਦਾ ਕਿ ਇੱਧਰ ਆ ਜਿਹੜੇ ਕੱਪੜੇ ਤੁਸੀਂ ਦੇਖ ਰਹੇ ਹੋ, ਸਾਰੀ ਆਪਾਂ ਨੇ ਕਰਨੀ ਹੈ ਪੈਕਿੰਗ। ਇਹ ਪੈਕਿੰਗ ਆਪਾਂ ਨੇ ਸੂਟਕੇਸ 'ਚ, ਬੈਗਾਂ 'ਚ ਪਾ ਕੇ ਜਿੰਨੇ ਕੁ ਗੱਡੀ 'ਚ ਆਏ ਉਨੇ ਕੁ ਅਸੀਂ ਲੈ ਜਾਵਾਂਗੇ, ਠੀਕ ਹੈ ਜੀ। ਤੇ ਬਾਕੀ ਹੌਲੀ ਹੌਲੀ ਜਦੋਂ ਆਪਾਂ ਵੱਡਾ ਸਮਾਨ ਚੱਕਾਂਗੇ, ਬੈੱਡ ਵਗੈਰਾ, ਉਹ ਤਾਂ ਫਿਰ ਇੱਕ ਦਿਨ ਦਾ ਕੰਮ ਹੈ, ਕਿਉਂਕਿ ਹਜੇ ਉੱਥੇ ਪਿੰਡ ਵੀ ਮਿਸਤਰੀ ਲੱਗਾ ਹੋਇਆ ਤਾਂ ਬੜਾ ਗਾਹ ਪਿਆ ਹੋਇਆ ਬੁਟੀਕ ਕਰਕੇ ਸਾਰਾ ਸਮਾਨ ਜਿਹੜਾ ਪੋਰਚ ਉਹ ਵੀ ਨਹੀਂ ਖਾਲੀ ਹੈਗਾ, ਤੇ ਅੰਦਰ ਘਰ ਵੀ ਉਹ ਨਹੀਂ। ਬਾਕੀ ਦੇਖਦੇ ਹਾਂ ਅੰਦਰ 'ਚ ਇੱਕ ਰੂਮ 'ਚ ਦੋ ਦੋ ਬੈੱਡ ਲਾ ਲਾਂਗੇ, ਨਹੀਂ ਤਾਂ ਸਾਡੇ ਸਾਹਮਣੇ ਸਾਡੀਆਂ ਦਰਾਣੀਆਂ ਹੈਗੀਆਂ, ਉਹਨਾਂ ਦੇ ਘਰੇ ਰੱਖ ਲਾਂਗੇ ਸਮਾਨ, ਕਿਉਂਕਿ ਮਿਸਤਰੀਆਂ ਕਰਕੇ ਨਾ ਫਿਰ ਪਹਿਲਾਂ ਹੀ ਉਥਲ ਪੁਥਲ ਹੋਈ ਪਈ ਹੈ, ਵਿੱਚ ਆ ਵੀ ਸਮਾਨ ਤੁਰ ਜਾਣਾ ਕੁਛ। ਤਾਂ ਹੀ ਮੈਂ ਢਿੱਲ ਵਰਤਣ ਡਈ ਹਾਂ ਕਿ ਸਮਾਨ ਐਟ ਏ ਟਾਈਮ 'ਤੇ ਹੀ ਖੜਾਂਗੇ, ਹੁਣ ਨਹੀਂ ਲੈ ਕੇ ਜਾਂਦੇ, ਕਿਉਂਕਿ ਇੱਥੇ ਗਾਹ ਪਹਿਲਾਂ ਬਹੁਤ ਪਿਆ, ਹੋਰ ਗਾਹ ਪੈ ਜਾਣਾ। ਤੇ ਅੱਜ ਨਾ ਮੈਂ ਆਪਣੇ ਪੁਰਾਣੇ ਤੋਂ ਪੁਰਾਣੇ ਸੂਟ ਕੱਢਣ ਡਈ ਹਾਂ। ਆਹ ਸੂਟ ਨੂੰ ਘੱਟੋ ਘੱਟ ਹੋ ਗਏ ਨੇ ਮੇਰੇ ਨੂੰ, ਮਤਲਬ ਮੇਰੇ ਕੱਪੜੇ ਦੀ ਸੰਭਾਲ ਬਹੁਤ ਹੈ, ਮੈਂ ਆਪਣੇ ਕੱਪੜੇ ਦੀ ਸੰਭਾਲ ਕਰਦੀ ਹਾਂ, ਮੇਰਾ ਕੱਪੜਾ ਕਦੇ ਵੀ ਫਟਿਆ ਨਹੀਂ, ਘਸਦਾ ਘਸ ਜੂਗਾ। ਇਹ ਸੂਟ ਨੂੰ ਆਈਡੀਆ ਮੈਂ ਤੁਹਾਨੂੰ ਦੱਸਾਂ ਕਿ 9 ਤੋਂ 10 ਸਾਲ ਹੋ ਗਏ ਨੇ ਸੂਟ ਨੂੰ ਮੇਰੇ ਨੂੰ, ਪਰ ਇਹ ਮੈਂ ਲਿਆ ਸੀ ਆਪਣੇ ਉੱਥੇ ਪੇਕਿਆਂ ਤੋਂ, ਬਟਾਲੇ ਤੋਂ। ਤੇ ਅੱਜ ਵੀ ਇਹ ਮੈਂ ਸੂਟ ਪਾਵਾਂਗੀ ਨਾ ਤੇ ਐਂ ਲੱਗਦਾ ਕਿ ਇਹ ਨਵੇਂ ਜ਼ਮਾਨੇ ਦਾ, ਕਿ ਸਭ ਤੋਂ ਪਹਿਲਾਂ ਵੈਰਾਈਟੀ ਉੱਥੇ ਆਈ ਸੀ ਤੇ ਮੈਂ ਉਦੋਂ ਲੈ ਕੇ ਆਈ ਹਾਂ, ਉਦੋਂ ਇਹ 3000 ਦਾ ਆਇਆ ਸੀ। ਇਹ ਹੈਗਾ ਇਹ ਆਪਣਾ ਸਿਲਕ ਦੇ ਵਿੱਚ ਹੈ, ਜਿਵੇਂ ਕੀਵੀ ਸਿਲਕ ਨਹੀਂ ਹੁੰਦੀ, ਐਵੇਂ ਦਾ ਕੱਪੜਾ। ਤੇ ਮੈਨੂੰ ਲੱਗਦਾ ਹੁਣ ਟਾਈਟ ਵੀ ਹੋ ਗਿਆ ਹੋਣਾ, ਇਹਨੂੰ ਮੈਂ ਅੱਜ ਕੱਢਿਆ, ਮੈਂ ਪ੍ਰੈਸ ਕਰਕੇ ਪਾਵਾਂਗੇ। ਹੈ ਬਹੁਤ ਸੋਹਣਾ ਹੈ, ਸਾਰਾ ਪੇਂਟ ਦਾ ਕੰਮ ਕੀਤਾ ਹੋਇਆ। ਦੇਖੋ, ਅੱਜ ਮੈਂ ਸਾਰੇ ਪੁਰਾਣੇ ਪੁਰਾਣੇ ਆਪਣੇ ਸੂਟ ਕੱਢ ਕੇ, ਜੇ ਨਾ ਆਏ ਤਾਂ ਆਪਾਂ ਦਮਨ ਨੂੰ ਪਵਾ ਦੇਣੇ ਨੇ। ਦਮਨ ਨੂੰ ਬਹੁਤ ਸ਼ੌਂਕ ਹੁੰਦਾ। ਦਮਨ ਨੇ ਇੱਕ ਸੂਟ ਪਾਇਆ ਵੀ ਹੋਇਆ, ਤੁਹਾਨੂੰ ਮੈਂ ਦਿਖਾਨੀ ਆ।
ਨਹੀਂ ਨਹੀਂ, ਬਸ ਬਸ।
ਨਹੀਂ, ਮੈਂ ਦਿਖਾਨੀ ਆ।
ਦਿਖਾਇਓ ਨਾ।
ਨਹੀਂ ਨਹੀਂ, ਇਹ ਸੂਟ ਜਿਹੜਾ ਅੱਜ ਕੱਲ੍ਹ ਰਿਵਾਜ ਚੱਲ ਰਿਹਾ ਨਾ ਫਰਸੀ ਸਲਵਾਰ ਦਾ, ਉਹ ਸੂਟ ਹੈ। ਤੇ ਇਹ ਮੈਂ ਪਿਛਲੇ ਸਾਲ ਸਵਾਇਆ ਸੀ ਤੇ ਮੈਂ ਉੱਚੇ ਕਰਕੇ ਨਾ ਮੈਂ ਕਿਹਾ ਨਹੀਂ, ਇਹ ਬਹੁਤ ਉੱਚਾ, ਮੈਂ ਨਹੀਂ ਪਾਣਾ ਹੈਗਾ। ਤੇ ਅੱਜ ਜਦੋਂ ਮੈਂ ਕੱਪੜੇ ਕੱਢੇ ਤੇ ਉਹ ਸੂਟ ਵਿੱਚੋਂ ਮਿਲ ਗਿਆ ਤੇ ਮੈਂ ਦਮਨ ਨੂੰ ਕਿਹਾ, ਦਮਨ ਵੇਅਰ ਕਰਕੇ ਦੇਖ। ਤੇ ਦਮਨ ਨੇ ਜਦੋਂ ਵੇਅਰ ਕੀਤਾ ਨਾ, ਇੰਨਾ ਸੋਹਣਾ ਲੱਗਿਆ, ਇੰਨਾ ਸੋਹਣਾ ਲੱਗਿਆ। ਤੁਹਾਨੂੰ ਮੈਂ ਦਿਖਾਨੀ ਆ ਹੁਣੇ। ਦਮਨ ਲਿਆ ਦਿਖਾਓ, ਲਿਆਓ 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 ਦਿਖਾਵਾਂ।
ਨਹੀਂ ਬਸ ਮੰਮਾ, ਨਹੀਂ, ਰਹਿਣ ਦੋ।
ਨਹੀਂ ਪੁੱਤ, ਬਹੁਤ ਸੋਹਣਾ ਹੈ, ਮਾੜਾ ਥੋੜੀ ਹੈ। ਲੈ ਬਹੁਤ ਸੋਹਣਾ ਹੈ। ਮੈਂ ਤੁਹਾਨੂੰ ਦਿਖਾਨੀ ਆ, ਠੀਕ ਹੈ, ਖੜੀ ਹੋ ਲੈਣ ਦਿਓ ਦਮਨ ਨੂੰ, ਫਿਰ ਮੈਂ ਦਿਖਾਨੀ ਆ।
ਖੜ ਖੜੀ ਹੋ ਲੈਣ ਦੋ, ਸੈੱਟ ਕਰ ਲੈਣ ਦੋ, ਫਿਰ ਦਿਖਾਇਓ।
ਹਾਂ ਹਾਂ, ਸੈੱਟ ਕਰ ਲੈ, ਫਿਰ ਦਿਖਾਨੀ ਆ। ਦਮਨ ਕਹਿੰਦੀ ਮੈਂ ਸੈੱਟ ਕਰ ਲਾਂ। ਇਹ ਮੈਂ ਪਿਛਲੇ ਸਾਲ ਸਵਾਇਆ ਸੀ, ਇਹਦੇ ਨਾਲ ਦਾ ਫਿਰ ਨਾ ਕੱਪੜਾ ਮਿਲਿਆ ਨਹੀਂ ਹੈਗਾ ਮੈਨੂੰ। ਇਹੀ ਸ਼ਰਟ ਥੋੜ੍ਹੀ ਜਿਹੀ ਨੀਵੀਂ ਬਣਾ ਲਾਂਗੀ, ਪਰ ਮਿਲਿਆ ਨਹੀਂ ਹੈਗਾ। ਲਓ ਦੇਖੋ ਦਮਨ ਦਾ ਸੂਟ, ਦੱਸਿਓ ਕਮੈਂਟ ਕਰਕੇ। ਨਹੀਂ ਉਹ ਬਹੁਤ ਪਿਆਰਾ ਲੱਗ ਰਿਹਾ। ਉਹੀ ਜਿਹੜਾ ਉਹ ਫਰਸੀ ਸਲਵਾਰ ਨਹੀਂ ਬਣੀ, ਇਹ ਥੋੜ੍ਹੀ ਜਿਹੀ ਉੱਚੀ ਸਲਵਾਰ ਬਣੀ ਹੋਈ ਪਟਿਆਲਾ। ਇਹ ਪਿਛਲੇ ਸਾਲ ਦਾ ਸੂਟ ਹੈ ਇਹ।
ਨਹੀਂ, ਠੀਕ ਆ ਗਿਆ ਪੁੱਤ, ਬਹੁਤ ਸੋਹਣਾ। ਵੇਖੀ ਕਮੈਂਟ ਆ ਜਾਣੇ ਨੇ, ਮੇਰੇ ਪੁੱਤ ਨੂੰ ਬਹੁਤ ਸੋਹਣੇ ਕਮੈਂਟ ਆਉਂਦੇ ਨੇ। ਸਲਵਾਰ ਉੱਚੀ ਹੈ ਕਿਉਂਕਿ ਦਮਨ ਮੇਰੇ ਤੋਂ ਵੀ ਲੰਬੀ ਹੈ ਤੇ ਮੇਰੀ ਸਲਵਾਰ ਦਮਨ ਨੂੰ ਆਉਂਦੀ ਨਹੀਂ। ਠੀਕ ਹੈ ਪੁੱਤ, ਵਧੀਆ ਲੱਗ ਰਿਹਾ। ਇੱਕ ਹੋਰ ਇਹਦੇ ਨਾਲ ਦਾ ਯੈਲੋ ਜਿਹਾ।
ਹਾਂ, ਉਹਦੀ ਸਲਵਾਰ ਪਤਾ ਨਹੀਂ ਕਿੱਥੇ ਹੈ।
ਸਲਵਾਰ ਨਹੀਂ, ਉਹ ਸਲਵਾਰ ਤੇ ਮੈਂ ਕਮੀਜ਼ ਸਵਾ ਲਿਆ ਸੀ ਨਾਲ, ਉਹਦੀ ਕੁੜਤੀ ਪਈ, ਉਹ ਤੂੰ ਜੀਨਸ ਵਗੈਰਾ ਨਾਲ ਪਾ ਸਕਦੀ ਹੈ। ਤੇ ਮੈਂ ਤੇ ਮੇਰਾ ਪੁੱਤ ਦੇਖ ਲਓ ਜੀ, ਗਾਹ ਪਿਆ ਹੋਇਆ ਅਲਮਾਰੀ 'ਚ, ਅਸੀਂ ਸਫਾਈਆਂ ਕਰ ਰਹੇ ਹਾਂ, ਅਲਮਾਰੀ ਖਾਲੀ ਕਰਤੀ ਹੈ। ਬਸ ਅਜੇ ਕੱਢ ਕੇ ਰੱਖੇ ਨੇ ਫੋਲਡ ਕਰਕੇ, ਹੁਣ ਹੌਲੀ ਹੌਲੀ ਆਪਾਂ ਇਹਨੂੰ ਟੈਚੀ ਟੂਚੀ 'ਚ ਪਾਉਂਦੇ ਹਾਂ, ਬੈਗਾਂ 'ਚ ਪਾਉਂਦੇ ਹਾਂ। ਪਹਿਲਾਂ ਰੋਟੀ ਖਾ ਲਈਏ ਯਾਰ, ਬੜੀ ਭੁੱਖ ਲੱਗੀ ਪਈ। ਆ ਕੀ ਹੁੰਦਾ? ਹੂੰ।
ਆ ਸ਼ਨੀਲ ਜਿਹੇ ਦਾ ਨਾ।
ਹਾਂ, ਇਹ ਵੈਲਵਟ ਦੀ ਲੱਗੀ ਉੱਤੇ, ਸ਼ਨੀਲ ਦੀ ਲੱਗੀ ਹੋਈ ਆ ਰਿਵਾਜ ਦੇ ਹਿਸਾਬ ਨਾਲ। ਚਲੋ ਜੀ, ਇੱਧਰ ਬਣਨ ਲੱਗੇ ਨੇ ਆਲੂ ਵਾਲੇ ਪਰੌਂਠੇ ਤੇ ਦਮਨ ਨੂੰ ਮੈਂ ਲਾਇਆ ਹੋਇਆ ਆਲੂ ਵਾਲੇ ਪਰੌਂਠੇ, ਆਲੂ ਵਾਲੇ ਆਲੂ ਛਿੱਲਣ, ਆਲੂ ਵਾਲੇ ਪਰੌਂਠੇ।
ਤੇ ਮੈਂ ਆਲੂ ਛਿੱਲ ਰਹੀ ਹਾਂ ਮੈਂ।
ਹਾਂ, ਛਿੱਲ ਦੋ ਫਟਾਫਟ ਪੁੱਤ। ਤੇ ਹਾਂ, ਤੇ ਇੱਧਰ ਪੈਕਿੰਗ ਹੋ ਰਹੀ ਹੈ, ਇੱਧਰ ਆਪਾਂ ਸਮਾਨ ਪੈਕ ਕੀਤਾ ਹੌਲੀ ਹੌਲੀ, ਜਿਹੜੇ ਕੱਪੜੇ ਲੈ ਕੇ ਜਾਣੇ ਨੇ।
ਹੁਣ ਮੈਂ ਆਲੂ ਵਾਲੇ ਪਰੌਂਠੇ ਬਣਾਉਣੇ।
ਤੇ ਦਮਨ ਆਲੂ ਛਿੱਲ ਲਏ ਪਹਿਲਾਂ। ਸਿੰਮੂ ਦੀ ਕਾਲ ਆ ਰਹੀ, ਸਿੰਮੂ ਨਾਲ ਗੱਲ ਕਰ ਲਈਏ ਆਪਾਂ। ਲਓ ਜੀ, ਪਰੌਂਠੇ ਆਪਣੇ ਆ ਗਏ ਨੇ। ਮੈਂ ਤਾਂ ਉਹ ਜਿਹੜਾ ਕੋਦਰੂ ਦਾ ਆਟਾ ਹੁੰਦਾ ਨਾ, ਉਹਦੇ 'ਚ ਆਲੂ ਪਾ ਕੇ ਰੋਟੀ ਪਕਾਈ, ਕਿਉਂਕਿ ਮੈਨੂੰ ਡਾਕਟਰ ਨੇ ਵੀ ਦੱਸਿਆ ਸੀ, ਮੇਰੇ ਪੇਟ 'ਚ ਦਰਦ ਹੁੰਦਾ ਸੀ ਤੇ ਉਹ ਕਹਿੰਦੇ ਆਹ ਆਟਾ ਖਾਓ ਤੇ ਇਹ ਵਧੀਆ।
ਆਪਦਾ ਉੱਥੇ ਆਪਣਾ।
ਤੇ ਆਪਾਂ ਦਹੀਂ ਨਾਲ ਉਹੀ ਬਣਾ ਲਈ ਆਲੂ ਦੀ ਰੋਟੀ ਤੇ ਅਵਤਾਰ ਤੇ ਦਮਨ ਨੂੰ ਲਾਤੇ ਨੇ ਪਰੌਂਠੇ। ਤੇ ਚਲੋ ਜੀ, ਤੁਸੀਂ ਵੀ ਖਾ ਲਓ ਤੇ ਆਪਾਂ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।